ਸਰਕਾਰਾਂ ਵੋਟਾਂ ਤੋਂ ਪਹਿਲਾਂ ਤਾਂ ਵੱਡੇ ਵੱਡੇ ਦਾਅਵੇ ਕਰਦੀਆਂ ਨੇ, ਪਰ ਵੋਟਾਂ ਤੋਂ ਬਾਅਦ ਇਹ ਦਾਅਵੇ ਕਿੱਧਰ ਉੱਡ ਜਾਂਦੇ ਨੇ ਕੁਝ ਪਤਾ ਨਹੀਂ ਲੱਗਦਾ। ਫੈਕਟਰੀ ਮਾਲਕਾਂ ਨੂੰ ਤੇ ਹੋਰ ਟਰਸਟੀਆਂ ਨੂੰ ਤਾਂ ਵੱਡੇ ਵੱਡੇ ਬੀਮੇ ਦਿੱਤੇ ਜਾਂਦੇ ਨੇ, ਪਰ ਕਿਸਾਨਾਂ ਦੀ ਫਸਲ ਦਾ ਕੋਈ ਵੀ ਬੀਮਾ ਨਹੀਂ ਕੀਤਾ ਜਾਂਦਾ ਤੇ ਨਾ ਹੀ ਸਰਕਾਰ ਦੇ ਵੱਲੋਂ ਕੋਈ ਪੁਖਤਾ ਮੁਆਵਜ਼ਾ ਮੁਹੱਈਆ ਕਰਵਾਇਆ ਜਾਂਦਾ ਹੈ। ਤੇ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ sangrur ਦੇ ਪਿੰਡ ਨਾਗਰਾ ਦੇ ਵਿੱਚ ਇੱਕ ਕਿਸਾਨ ਦੇ ਕੋਲ ਮਹਿਜ਼ ਡੇਢ ਕਿੱਲਾ ਜ਼ਮੀਨ ਹੈ, ਘਰ ਦੇ ਵਿੱਚ ਵੀ ਗਰੀਬੀ ਹੈ ਤੇ ਉਹ ਡੇਢ ਕਿੱਲੇ ਦੇ ਵਿੱਚ ਉਗਾਈ ਹੋਈ ਝੋਨੇ ਦੀ ਫਸਲ ਪੂਰੀ ਦੀ ਪੂਰੀ ਖਰਾਬ ਹੋ ਗਈ। ਤੇ ਪੂਰਾ ਮਾਮਲਾ ਕੀ ਹੈ ਕਿ ਕਿਸਾਨ ਦੇ ਵੱਲੋਂ ਸ- ਖੇਤਾਂ ਦੇ ਵਿੱਚ ਸਪਰੇਅ ਕਰਾਉਣ ਦੇ ਲਈ ਮਜ਼ਦੂਰਾਂ ਨੂੰ ਬੁਲਾਇਆ ਗਿਆ ਸੀ ਤੇ ਕਿਸਾਨ ਚਾਹ ਵਗੈਰਾ ਲੈਣ ਲਈ ਘਰ ਚਲੇ ਗਿਆ ਤੇ ਇੰਨੇ ਦੇ ਵਿੱਚ ਉਹਨਾਂ ਮਜ਼ਦੂਰਾਂ ਨੇ ਅਨਪੜ੍ਹਤਾ ਦੇ ਕਾਰਨ ਕਹਿ ਲਓ ਜਾਂ ਕੋਈ ਹੋਰ ਕਾਰਨ ਕਹਿ ਲਓ, ਉਹਨਾਂ ਨੇ ਉਸ ਦਵਾਈ ਦੇ ਵਿੱਚ Roundup ਵੀ ਮਿਕਸ ਕਰ ਦਿੱਤੀ ਤੇ ਪੂਰੀ ਫਸਲ ਦੇ ਉੱਤੇ ਉਸ ਦਾ ਛਿੜਕਾਅ ਕਰ ਦਿੱਤਾ ਤੇ ਜਿਸ ਕਰਕੇ ਕਿਸਾਨ ਦੀ ਪੂਰੀ ਡੇਢ ਕਿੱਲਾ ਫਸਲ ਹੈ ਉਹ ਮਰ ਗਈ ਹੈ। ਤੇ ਜਿਸ ਤੋਂ ਬਾਅਦ ਹੁਣ ਕਿਸਾਨ ਰੋਂਦਾ ਹੋਇਆ ਨਜ਼ਰ ਆ ਰਿਹਾ ਹੈ, ਭਰੀਆਂ ਅੱਖਾਂ ਦੇ ਨਾਲ ਪੰਜਾਬੀਆਂ ਤੋਂ ਮਦਦ ਦੀ ਅਪੀਲ ਕਰ ਰਿਹਾ ਹੈ ਤੇ ਕਹਿ ਰਿਹਾ ਹੈ ਤੇ ਕਹਿ ਰਿਹਾ ਹੈ ਕਿ ਪੰਜਾਬੀਓ, ਮੇਰੇ ਸਿਰ ਤੇ ਦੋ ਲੱਖ ਦਾ ਕਰਜ਼ਾ ਹੈ, ਫਸਲ ਸਾਰੀ ਤਬਾਹ ਹੋ ਚੁੱਕੀ ਹੈ, ਕਮਾਈ ਦਾ ਹੋਰ ਕੋਈ ਸਾਧਨ ਨਹੀਂ ਹੈ ਤੇ ਪੰਜਾਬੀਆਂ ਨੂੰ ਉਸ ਦੀ ਬਾਂਹ ਫੜਨ ਦੀ ਅਪੀਲ ਵੀ ਕਰ ਰਿਹਾ ਹੈ। ਤੇ ਫਿਲਹਾਲ ਦੇ ਲਈ ਕਿਸਾਨ ਆਗੂਆਂ ਦੇ ਵੱਲੋਂ ਕਿਸਾਨ ਦੀ ਮਦਦ ਦਾ ਐਲਾਨ ਕੀਤਾ ਗਿਆ। ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਚਿੰਤਾ ਨਾ ਕਰੋ, ਅਸੀਂ ਤੁਹਾਡੇ ਨਾਲ ਆ। ਪਰ ਆਪਣੇ ਆਪ ਦੇ ਵਿੱਚ ਜਿਹੜੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਕੀ ਕਿਸਾਨਾਂ ਦੀ ਫਸਲ ਦਾ ਮੁਆਵਜ਼ਾ ਨਹੀਂ ਹੋਣਾ ਚਾਹੀਦਾ ਜਾਂ ਇਹਨਾਂ ਦਾ ਕੋਈ ਫਸਲ ਦਾ ਬੀਮਾ ਨਹੀਂ ਹੋਣਾ ਚਾਹੀਦਾ, ਕਿਉਂਕਿ ਕ- ਕਿਸਾਨਾਂ ਦੇ ਵੱਲੋਂ ਇਸ ਗੱਲ ਦੀ ਲੰਬੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਹੈ। ਤੇ ਫਿਲਹਾਲ ਦੇ ਲਈ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਿਸਾਨ ਬੇਹੱਦ ਭਾਵੁਕ ਹੋ ਚੁੱਕਾ ਹੈ ਤੇ ਉਸ ਦੇ ਮੂੰਹੋਂ ਕੋਈ ਸ਼ਬਦ ਵੀ ਨਹੀਂ ਨਿਕਲ ਰਿਹਾ ਤੇ ਸਿਰਫ ਤੇ ਸਿਰਫ ਮਦਦ ਦੀ ਅਪੀਲ ਕਰ ਰਿਹਾ ਹੈ। ਤੇ ਤੁਸੀਂ ਇਸ ਖਬਰ ਨੂੰ ਲੈ ਕੇ ਕੀ ਸੋਚ ਰਹੇ ਹੋ, ਆਪਣੀ ਰਾਏ ਸਾਡੇ ਨਾਲ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੀ ਕਰੋ ਤੇ ਕੀ ਕਹਿਣਾ ਹੈ ਕਿਸਾਨਾਂ ਦਾ ਤੇ ਕਿਸਾਨ ਆਗੂਆਂ ਦਾ ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ, ਕੀ ਨਾਮ ਹੈ ਤੁਹਾਡਾ?
ਹਰਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ, ਕਿੰਨੀ ਜ਼ਮੀਨ ਹੈ ਤੁਹਾਡੀ, ਕਿੰਨਾ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤਾਂ ਸਾਰੀ ਹੈ ਜੀ, ਸਾਰੇ ਨੁਕਸਾਨ ਹੈ ਜੀ।
ਹੂੰ
ਡੇਢ ਕਿੱਲਾ ਵਾਹਣ ਦਾ ਸੀਗਾ ਜੀ, ਦੋ ਲੱਖ ਰੁਪਏ ਦਾ ਕਰਜ਼ਾ ਜੀ ਮੈਂ।
ਹੂੰ ਦੋ ਲੱਖ ਰੁਪਏ ਦਾ।
ਹੂੰ
ਜੇ ਅ, ਹੋਰ ਕੋਈ ਕਮਾਈ ਦਾ ਸਾਧਨ ਕੀ ਹੈ?
ਕੋਈ ਸਾਧਨ ਨਹੀਂ ਹੈਗਾ ਜੀ ਮੇਰੇ ਲਈ।
ਕਿੰਨੇ ਬੱਚੇ ਆ ਤੁਹਾਡੇ?
ਦੋ ਬੱਚੇ ਨੇ ਜੀ।
ਕੀ ਕਰਦੇ ਆ ਬੱਚੇ?
ਬੇਟੀ ਇਹ ਬਾਹਰ ਭੇਜੀ ਦੀ ਪਿਛਲੇ ਸਾਲ ਹੀ, ਮੁੰਡਾ ਪੜ੍ਹ ਰਿਹਾ ਜੀ।
ਹੂੰ ਮੁੰਡਾ ਪੜ ਰਿਹਾ।
ਹੂੰ।
ਫਿਰ ਹੁਣ ਕੀ ਅ, ਜੇ ਤੁਹਾਡੀ ਫਸਲ ਹੈ ਜਿਹੜੀ ਤਬਾਹ ਹੋ ਚੁੱਕੀ ਹੈ, ਕੀ ਕਮਾਈ ਦਾ ਸਾਧਨ, ਹੁਣ ਕਿਵੇਂ ਗੁਜ਼ਾਰਾ ਹੋਣਾ ਹੈ?
ਬਸ ਗੁਜ਼ਾਰਾ ਲੈ ਦੇ, ਕੀ ਕਰਾਂਗੇ ਜੀ।
ਹੂੰ ਚਲੋ ਜੀ, ਕੀ ਕਿ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਸਰਕਾਰ ਨੂੰ ਇਹ ਕਹਿਣਾ ਜੀ ਕੁਛ ਨਾ ਕੁਛ ਉਹ ਕਰੇ ਜੀ, ਮਦਦ ਕਰੇ ਵੀ।
ਹੂੰ ਓਕੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹਰਪਾਲ ਸਿੰਘ ਜੀ।
ਹਰਪਾਲ ਸਿੰਘ ਜੀ, ਤੁਹਾਡੇ ਪਿੰਡ ਨਾਗਰੇ ਦੇ ਕਿਸਾਨ ਦੀ ਕਿੰਨੀ ਜ਼ਮੀਨ ਸੀ, ਕਿੰਨਾ ਨੁਕਸਾਨ ਹੋਇਆ, ਕਿੱਦਾਂ ਦੇ ਹਾਲਾਤ ਨੇ ਘਰ ਦੇ?
ਡੇਢ ਕਿੱਲਾ ਜ਼ਮੀਨ ਦਾ ਜੀ ਇਹ ਕਿਸਾਨ ਲਵੇ, ਡੇਢ ਕਿੱਲੀ ਉਹਦਾ ਮਤਲਬ ਸੌ ਦਾ ਸੌ ਪਰਸੈਂਟ ਖਤਮ ਆ ਜੀ। ਜੇ ਆਪਾਂ ਸੋਚੀਏ ਵੀ ਵਿੱਚੋਂ ਵੀਹ ਪੱਚੀ ਪਰਸੈਂਟ ਵੀ ਫਸਲ ਹੁੰਦੀ ਨਹੀਂ ਜੀ, ਇਹ ਤਾਂ ਸੌ ਦੀ ਸੌ ਪਰਸੈਂਟ ਖਤਮ ਆ ਜੀ। ਦੋ ਬੱਚੇ ਨੇ ਕਿਸਾਨ ਦੇ, ਦੋ ਲੱਖ ਰੁਪਏ ਦਾ ਕਰਜ਼ਾਈ ਆ, ਹੋਰ ਕੋਈ ਸਾਧਨ ਨਹੀਂ ਹੈਗਾ ਜੀ।
ਹੂੰ ਹੂੰ
ਅਸੀਂ ਤਾਂ ਸਰਕਾਰ ਤੋਂ ਇਹ ਕਿਸਾਨ ਖਾਤਰ ਇਹੀ ਮੰਗ ਕਰਦੇ ਹਾਂ ਵੀ ਕੁਛ ਨਾ ਕੁਛ ਇਹ ਕਿਸਾਨ ਨੂੰ ਸਹਾਇਤਾ ਦੇਣੀ ਚਾਹੀਦੀ ਹੈ ਜੀ ਸਰਕਾਰ ਨੂੰ।
ਕੀ ਕਾਰਨ ਬਣਿਆ ਜਿਹੜਾ ਨੁਕਸਾਨ ਹੋਇਆ?
ਨੁਕਸਾਨ ਤਾਂ ਜੀ ਇਹ ਸਪਰੇਅ ਮਤਲਬ ਨਾਲ ਹੋ ਗਈ ਜੀ, Roundup ਧੋਖੇ ਨਾਲ, ਅਨਪੜ੍ਹਤਾ ਦੇ ਕਾਰਨ ਜੀ।
ਹੂੰ
ਕਿਸਾਨ ਚਾਹ ਲੈਣ ਵਗ ਗਿਆ ਜੀ ਘਰੇ, ਉਹ ਸਪਰੇਅ ਕਰਨ ਵਾਲਿਆਂ ਨੇ ਜੀ ਧੋਖੇ ਨਾਲ ਉਹ ਦਵਾਈ Roundup ਤੀ ਜਿਹੜੀ ਉਹ ਵੀ ਵਿੱਚ ਘੋਲ ਲਈ ਜੀ, ਇਹ ਕਾਰਨ ਹੋਇਆ ਜੀ।
ਹੂੰ ਕੀ ਅ, ਕੋਈ ਜੀਵਨ ਅ, ਜਿਵੇਂ ਬੀਮਾ ਹੁੰਦਾ ਹੈ ਫੈਕਟਰੀਆਂ ਦਾ, ਵੱਡੇ ਕਾਰੋਬਾਰੀਆਂ ਨੂੰ ਇਨਸ਼ੋਰ ਮਿਲ ਜਾਂਦੇ, ਅੱਗ ਲੱਗ ਜਾਂਦੀ ਹੈ, ਕੋਈ ਕਿਸਾਨ ਦੀ ਫਸਲ 'ਤੇ ਇੱਦਾਂ ਦੀ ਸ- ਸਕੀਮ ਹੈ ਜਿਹਦੇ ਨਾਲ ਅ, ਮਤਲਬ ਕਿ ਕਿਸ- ਕਿਸਾਨ ਦੇ ਨੁਕਸਾਨ ਦੀ ਭਰਪਾਈ ਹੋ ਸਕੇ?
ਨਹੀਂ ਜੀ, ਮੈਂ ਦੇਖੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਆਗੂ ਹਾਂ ਜੀ, ਪਰ ਅਸੀਂ ਵੀ ਥੋਂ ਥੋਂ ਧਰਨੇ ਲਾਉਂਦੇ ਹਾਂ ਇਹ ਗੱਲਾਂ ਪਿੱਛੇ ਵੀ ਸਾਡੀ ਜੋ ਕਿਸਾਨਾਂ ਦੀ ਫਸਲ ਹੈਗੀ, ਕਈ ਵਾਰੀ ਕੁਦਰਤ ਮਾਰ ਹੋ ਜਾਂਦੀ ਆ ਉੱਪਰੋਂ, ਉਹਦੇ ਨਾਲ ਮਰ ਜਾਂਦੀ ਹੈ ਜੀ ਫਸਲ। ਕਈ ਵਾਰੀ ਜਿਵੇਂ ਇਹ ਕਿਸਾਨ ਨਾਲ ਧੋਖਾ ਹੋ ਗਿਆ, ਕਿਸਾਨ ਨਾਲ ਧੋਖਾ ਹੋ ਜਾਂਦਾ ਜੀ। ਅਸੀਂ ਸਰਕਾਰਾਂ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਸਾਡੀ ਫਸਲ ਦਾ ਵੀ ਬੀਮਾ ਹੋਣਾ ਚਾਹੀਦਾ, ਪਰ ਸਰਕਾਰਾਂ ਇਹ ਸਾਡੇ ਕਿਸਾਨਾਂ ਕਣੀ ਕੋਈ ਧਿਆਨ ਨਹੀਂ ਦੇ ਰਹੀਆਂ ਜੀ। ਸਾਰੀਆਂ ਗੱਲਾਂ ਬਾਤਾਂ ਬਸ ਝੂਠੀਆਂ ਨੇ ਸਰਕਾਰਾਂ ਦੀਆਂ। ਕੋਈ ਵੀ ਸਰਕਾਰ ਹੋਵੇ, ਪਹਿਲਾਂ ਵੀ ਸਰਕਾਰਾਂ ਰਹਿ ਗਈਆਂ, ਅਕਾਲੀਆਂ ਦੀ ਰਹਿ ਗਈ, congress ਦੀ ਰਹਿ ਗਈ, ਹੁਣ ਇਹ aap ਵਾਲੇ ਨੇ। ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਕੇ ਆਏ ਤੇ ਜੀ ਇਹ, ਪਰ ਕੋਈ ਗੱਲ ਇਹਨਾਂ ਦੀ ਪੂਰੀ ਹੁੰਦੀ ਨਜ਼ਰ ਨਹੀਂ ਆ ਰਹੀ।
ਹੁਣ ਤੁਸੀਂ ਪਿੰਡ ਪੱਧਰ ਤੇ, ਜਿਵੇਂ ਤੁਹਾਡੇ ਪਿੰਡ ਦਾ ਕਿਸਾਨ ਹੈ, ਛੋਟਾ ਕਿਸਾਨ ਹੈ, ਮਤਲਬ ਕਿ ਕੋਈ ਪਿੰਡ ਪੱਧਰ ਤੇ ਕੋਈ ਇਹਨਾਂ ਦੀ ਹੈਲਪ ਕੋਈ ਇੱਦਾਂ ਦੇ ਕੋਈ ਕਰ ਰਹੇ ਹੋ ਤਹੱਈਆ, ਕਿਉਂਕਿ ਤੁਹਾਡੀ ਜਥੇਬੰਦੀ ਵੀ ਵੱਡੀ ਹੈ, ਕੋਈ ਇੱਦਾਂ ਦੀ ਮਦਦ ਇਹਨਾਂ ਦੀ?
ਹਾਂਜੀ ਹਾਂਜੀ, ਅਸੀਂ ਗਾਹਾਂ ਜਥੇਬੰਦੀ ਨਾਲ ਆਪਣੀ ਸਲਾਹ ਕਰਕੇ ਜੀ ਵੱਧ ਤੋਂ ਵੱਧ ਇਹ ਕਿਸਾਨ ਦਾ ਉਹ ਕਰਾਂਗੇ।
ਹੂੰ ਓਕੇ ਜੀ, thank you.